ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਸਮੈਸਟਰ ਸੈਕਿੰਡ ਦੇ ਨਾਵਲ ਦੇ ਜਿਹੜੇ ਬਲਦੇ ਦੀਵੇ, ਜਿਹੜਾ ਨਾਵਲ ਹੈ ਬਲਦੇ ਦੀਵੇ, ਠੀਕ ਹੈ, ਇਸ ਨਾਵਲ ਦਾ ਆਪਾਂ ਜਿਹੜੇ ਕਿ ਸ਼ਾਰਟ ਕੁਐਸਚਨ ਆਨਸਰ ਕਰਾਂਗੇ। ਲੌਂਗ ਆਪਾਂ ਨੇ ਅਪਲੋਡ ਕਰ ਦਿੱਤੇ ਨੇ, ਬਾਕੀ ਜਿਹੜਾ ਆਪਾਂ ਵਿਸ਼ਾ ਵਸਤੂ ਅਪਲੋਡ ਕੀਤਾ ਹੋਇਆ ਉਹਦੇ ਵਿੱਚੋਂ ਹੀ ਸਾਰੇ ਕੁਐਸਚਨਸ ਮੋਸਟਲੀ ਹੋ ਜਾਂਦੇ ਨੇ ਤੇ ਤੁਹਾਨੂੰ ਮੈਂ ਬਰੀਫਲੀ ਸਟੋਰੀ ਵੀ ਉਹ 'ਚ ਸਮਝਾਈ ਹੋਈ ਹੈ, ਠੀਕ ਹੈ। ਇਸ ਵੀਡੀਓ 'ਚ ਆਪਾਂ ਸ਼ਾਰਟ ਕੁਐਸਚਨ ਕਰਾਂਗੇ। ਪਹਿਲਾ ਕੁਐਸਚਨ ਤਾਂ ਇਹੀ ਆ ਜਾਣਾ ਕਿ ਸਿਰਲੇਖ ਕੀ ਇਸ ਦਾ ਸਿਰਲੇਖ ਢੁਕਵਾਂ। ਹਾਂਜੀ, ਇਸ ਰਚਨਾ ਦਾ ਜਿਹੜਾ ਸਿਰਲੇਖ ਆ ਬਲਦੇ ਦੀਵੇ ਢੁਕਵਾਂ ਤੇ ਫੱਬਵਾਂ। ਇਹਦਾ ਸਿਰਲੇਖ ਇਸ ਉਦੇਸ਼ ਦੇ ਆਧਾਰ 'ਤੇ ਰੱਖਿਆ ਹੋਇਆ ਕਿ ਜਿਹਦੇ ਰਾਹੀਂ ਨਾਵਲ ਲੇਖਿਕਾ ਇਹ ਦੱਸਣਾ ਚਾਹੁੰਦੀ ਹੈ ਕਿ ਚਾਹੇ ਉਹਨਾਂ ਦੇ ਆਲੇ ਦੁਆਲੇ ਜਗੀਰਦਾਰੀ ਜ਼ਬਰ, ਜ਼ੁਲਮ ਅਤੇ ਸ਼ੋਸ਼ਣ ਹੋਵੇ, ਭਾਵੇਂ ਔਰਤ ਕਿੰਨੀ ਵੀ ਦੱਬੀ ਕੁਚਲੀ ਹੋਵੇ, ਭਾਵੇਂ ਡਾਕਟਰ ਸਲੀਮ ਵਰਗੇ ਨੂੰ ਆਪਣੇ ਆਲੇ ਦੁਆਲੇ ਦਾ ਕਿੰਨਾ ਘਟੀਆ ਲੱਗਦਾ ਹੋਵੇ ਜੀਵਨ, ਫਿਰ ਵੀ ਚੰਗਿਆਈ ਅਤੇ ਆਸਵੰਦ ਦੇ ਦੀਵੇ ਬਲਦੇ ਰਹਿੰਦੇ ਨੇ। ਫਿਰ ਵੀ ਮਤਲਬ ਕਿ ਇੱਕ ਚੰਗਿਆਈ ਅਤੇ ਇੱਕ ਪੋਜ਼ੀਟਿਵਿਟੀ ਦੇ ਦੀਵੇ ਬਲਦੇ ਰਹਿੰਦੇ ਨੇ ਅਤੇ ਇਹ ਦੀਵੇ ਫਿਕਰਾਂ, ਚਿੰਤਾਵਾਂ ਅਤੇ ਡਰ ਦੇ ਸਾਏ ਹੇਠ ਵਿਚਰ ਰਹੀ ਜਰੀਨਾ ਦੇ ਜੀਵਨ ਦੇ ਵਿੱਚ ਡਾਕਟਰ ਸਲੀਮ ਜਿਹੜੇ ਕਿ ਆਉਂਦਾ ਜਦੋਂ ਉਹਦੀ ਜ਼ਿੰਦਗੀ ਦੇ ਵਿੱਚ ਤਾਂ ਉਹ ਦੀਵਾ ਜਗਦਾ ਅਤੇ ਜਗੀਰਦਾਰਾਂ ਦੇ ਸ਼ੋਸ਼ਣ ਦੇ ਸ਼ਿਕਾਰ ਬਣੇ ਲੋਕਾਂ ਦੀ ਪੰਚਾਇਤ ਰਾਹੀਂ ਉਹਨਾਂ ਦੇ ਜਕੜ ਦੇ ਵਿੱਚੋਂ ਬਾਹਰ ਨਿਕਲਣ ਦੇ ਰੂਪ ਦੇ ਵਿੱਚ, ਫਿਰ ਕਿੱਕਰਾਂ ਵਾਲੇ ਬਾਬੇ ਦੀ ਪ੍ਰੇਰਨਾ ਦੇ ਰੂਪ ਦੇ ਵਿੱਚ ਇਹ ਦੀਵੇ ਬਲਦੇ ਰਹਿੰਦੇ ਨੇ। ਅਤੇ ਨਾਵਲ ਦੇ ਅੰਤ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਸਲੀਮ ਗੱਡੀ ਦੇ ਵਿੱਚੋਂ ਜਦੋਂ ਕਰਾਚੀ ਨੇੜੇ ਡਾਕਟਰ ਸ਼ਾਹਿਦ ਦੇ ਕਲੀਨਿਕ ਦੇ ਵਿੱਚ ਜਰੀਨਾ ਜਿਹੀਆਂ ਕੁੜੀਆਂ ਦਾ ਇਲਾਜ ਕਰਨ ਅਤੇ ਨਜਮਾ ਅਤੇ ਸਲਮਾ ਜਿਹੀਆਂ ਕੁੜੀਆਂ ਦਾ ਭਵਿੱਖ ਸੁਧਾਰ ਸੁਧਾਰਦਿਆਂ ਕਈ ਅਜਿਹੇ ਦੀਵੇ ਜਾ ਬਾਲਣ ਲਈ ਜਾ ਰਿਹਾ, ਠੀਕ ਹੈ। ਇਸ ਤਰ੍ਹਾਂ ਇਸ ਨਾਵਲ ਦਾ ਜਿਹੜਾ ਨਾਇਕ ਹੈ ਡਾਕਟਰ ਸਲੀਮ ਦੇ ਜੀਵਨ ਦਾ ਉਦੇਸ਼ ਵੀ ਇਹੀ ਹੈ ਰਿਹਾ ਅਤੇ ਇਸ ਤਰ੍ਹਾਂ ਨਾਵਲ ਦੇ ਉਦੇਸ਼ ਅਤੇ ਨਾਵਲ ਦੇ ਅੰਤ ਦੇ ਆਧਾਰ 'ਤੇ ਰੱਖਿਆ ਗਿਆ ਨਾਵਲ ਦਾ ਸਿਰਲੇਖ ਢੁਕਵਾਂ। ਬਲਦੇ ਦੀਵੇ ਨਾਵਲ ਕਿਸ ਦੀ ਰਚਨਾ? ਨਜੀ ਰਜ਼ੀਆ ਨੂਰ ਮੁਹੰਮਦ ਦੀ। ਨਾਇਕਾ ਕੌਣ ਆ? ਜਰੀਨਾ, ਅਤੇ ਨਾਇਕ ਹੈਗਾ ਡਾਕਟਰ ਸਲੀਮ। ਡਾਕਟਰ ਸਲੀਮ ਦੇ ਦੋਸਤ ਦਾ ਨਾਂ ਸ਼ਾਹਿਦ ਹੈ। ਅਤੇ ਬਲ ਹਾਂਜੀ, ਅੱਗੇ ਹੈ ਬਲਦੇ ਦੀਵੇ ਨਾਵਲ ਦੇ ਪੰਜ ਮਰਦ ਪਾਤਰ ਕਿਹੜੇ ਨੇ ਅਤੇ ਔਰਤਾਂ ਵਾਲਾ ਇਹ ਕੁਐਸਚਨ ਪੱਕਾ ਯਾਦ ਕਰ ਲੈਣਾ। ਡਾਕਟਰ ਸਲੀਮ ਮਰਦ ਪਾਤਰਾਂ ਦੇ ਵਿੱਚ ਨਾਇਕ ਹੈ, ਚੌਧਰੀ ਜ਼ਫਰੁੱਲਾ, ਠੀਕ ਹੈ, ਮੁਨਸ਼ੀ ਖੈਰਦੀਨ, ਮਿਰਾਜ਼ਦੀਨ, ਕਿੱਕਰਾਂ ਵਾਲੇ ਬਾਬਾ ਜੀ। ਅਤੇ ਇੱਕ ਤੁਸੀਂ ਉਹਦਾ ਉਹਦਾ ਦੋਸਤ ਸੀ ਜਿਹੜਾ ਡਾਕਟਰ ਸਲੀਮ ਦਾ, ਉਹ ਵੀ ਯਾਦ ਕਰ ਸਕਦਾ, ਡਾਕਟਰ ਸ਼ਾਹਿਦ, ਠੀਕ ਹੈ। ਬਲਦੇ ਦੀਵੇ ਨਾਵਲ ਦੀਆਂ ਪੰਜ ਇਸਤਰੀ ਪਾਤਰ ਕਿਹੜੇ ਕਿਹੜੇ ਨੇ? ਜਰੀਨਾ ਮੁੱਖ ਪਾਤਰ ਹੈ, ਨਜ਼ਮਾ, ਸਲਮਾ, ਸਾਹਿਬਾ ਅਤੇ ਨਰਸ ਰੌਸ਼ਨ। ਅਤੇ ਇਹ ਦੋ ਹਜ਼ਾਰ ਤੇਈ ਦੇ ਵਿੱਚ ਆਇਆ ਹੋਇਆ। ਅਤੇ ਇੱਕ ਹੋਰ ਜਿਹੜੇ ਪਹਿਲਾਂ ਆਏ ਹੋਏ ਨੇ, ਪਹਿਲਾਂ ਸਭ ਤੋਂ ਪਹਿਲਾਂ ਤਾਂ ਆਪਾਂ ਉਹੀ ਕਰਦੇ ਜਿਹੜੇ ਪਹਿਲਾਂ ਪ੍ਰੀਵੀਅਸ ਐਗਜ਼ਾਮ 'ਚ ਆਏ ਹੋਏ ਨੇ। ਹਾਂਜੀ, ਅੱਗੇ ਇੱਥੇ ਰਜੀਆ ਨਹੀਂ ਹੈਗਾ ਸਟੂਡੈਂਟਸ, ਜਰੀਨਾ। ਜਰੀਨਾ ਦੀਆਂ ਧੀਆਂ ਦੇ ਕੀ ਨਾਂ ਸੀ? ਨਜ਼ਮਾ ਅਤੇ ਸਲਮਾ, ਠੀਕ ਹੈ। ਅਤੇ ਹੋਰ ਕਿਹੜੇ ਕਿਹੜੇ ਪਹਿਲਾਂ ਪ੍ਰੀਵੀਅਸ ਐਗਜ਼ਾਮ 'ਚ ਆਏ ਹੋਏ ਨੇ, ਪਹਿਲਾਂ ਆਪਾਂ ਉਹੀ ਕਰਦੇ ਹਾਂ। ਇਹ ਦੋ ਹਜ਼ਾਰ ਤੇਈ ਦੇ ਵਿੱਚ ਆਇਆ ਹੋਇਆ। ਅਤੇ ਦੋ ਹਜ਼ਾਰ ਤੇਈ ਦੇ ਵਿੱਚ ਨਜ਼ਮਾ ਚੁੜੇਲਾਂ ਬਾਰੇ ਕੀ ਕਹਿੰਦੀ ਹੈ? ਨਜ਼ਮਾ ਕਹਿੰਦੀ ਕਿ ਚੁੜੇਲਾਂ ਜੰਗਲ ਦੇ ਵਿੱਚ ਰਹਿੰਦੀਆਂ ਨੇ ਅਤੇ ਉਹ ਸੁੱਤੇ ਪਏ ਬੱਚਿਆਂ ਨੂੰ ਖਾ ਜਾਂਦੀਆਂ ਨੇ।
ਬਾਕੀ ਜਦੋਂ ਤੁਸੀਂ ਸ਼ਾਰਟ ਕੁਐਸਚਨ ਕਰੋਗੇ ਨਾ, ਇਹਦੇ ਨਾਲ ਤੁਹਾਡੇ ਜਿਹੜੇ ਲੌਂਗ ਕੁਐਸਚਨ ਉਹ ਸਾਰੇ ਰਿਪੀਟ ਹੋ ਜਾਣਗੇ, ਮਤਲਬ ਕਿ ਦੁਬਾਰਾ ਰਿਕਾਲ ਹੋ ਜਾਣਗੇ। ਹਾਂਜੀ, ਜਰੀਨਾ ਦੀ ਮਾਂ ਦੀ ਮੌਤ ਕਦੋਂ ਤੇ ਕਿਵੇਂ ਹੋਈ ਸੀ? ਜਰੀਨਾ ਅਜੇ ਇੱਕ ਸਾਲ ਦੀ ਸੀ ਜਦੋਂ ਉਹਦੀ ਮਾਂ ਦੀ ਮੌਤ ਦਿਲ ਦੀ ਹਰਕਤ ਬੰਦ ਹੋਣ ਕਰਕੇ ਹੋ ਗਈ ਸੀ, ਠੀਕ ਹੈ। ਅੱਗੇ ਸੀ ਮਾਰਗਰੇਟ ਕੌਣ ਸੀ? ਦੋ ਹਜ਼ਾਰ ਬਾਈ ਦੇ ਵਿੱਚ ਆਇਆ ਹੋਇਆ। ਹਾਂਜੀ, ਮਾਰਗਰੇਟ ਅਮੈਰੀਕਾ ਦੇ ਇੱਕ ਹਸਪੀਟਲ ਦੇ ਵਿੱਚ ਸਿਸਟਰ ਨਰਸ ਸੀ, ਠੀਕ ਹੈ, ਸਿਸਟਰ ਨਰਸ ਸੀ ਤੇ ਉਹਦੀ ਅੱਖਾਂ ਨੀਲੀਆਂ, ਵਾਲ ਸੁਨਹਿਰੀ, ਜਿਸਮ ਸੁਡੌਲ ਸੀ ਤੇ ਜਵਾਨ ਸੀ ਉਹ, ਤੇ ਬੜੀ ਅਕਲਮੰਦ ਤੇ ਕਾਬਲ ਸੀ। ਤੇ ਇੱਕ ਵਾਰੀ ਉਹਨੇ ਇਨਫਲੂਐਂਜ਼ਾ ਤੋਂ ਪੀੜਤ ਸਲੀਮ ਦੀ ਬੜੀ ਸੇਵਾ ਕੀਤੀ ਤੇ ਇੱਕ ਰਾਤ ਡਿਊਟੀ ਤੋਂ ਵਿਹਲੇ ਹੋ ਕੇ ਸਲੀਮ ਉਹਦੇ ਨਾਲ ਥੀਏਟਰ ਗਿਆ, ਜਿੱਥੇ ਇੱਕ ਦੂਜੇ ਦੇ ਵਿੱਚ ਉਹ ਗਵਾਚ ਗਏ। ਡਾਕਟਰ ਸਲੀਮ ਨੂੰ ਅਹਿਸਾਸ ਹੋ ਗਿਆ ਕਿ ਉਹ ਉਸ ਨੂੰ ਪਿਆਰ ਕਰਦੀ ਹੈ, ਪਰ ਪਤਾ ਨਹੀਂ ਕਿਉਂ ਉਸ ਦਾ ਉਹਦੇ ਨਾਲ ਵਿਆਹ ਨਾ ਹੋ ਸਕਿਆ। ਅੱਗੇ ਦੋ ਹਜ਼ਾਰ ਬਾਈ ਦੇ ਵਿੱਚ ਆਇਆ, ਪਿੰਡ ਦੇ ਵਿੱਚ ਬਸੰਤ ਦਾ ਤਿਉਹਾਰ ਕਿਸ ਤਰ੍ਹਾਂ ਮਨਾਇਆ ਗਿਆ ਸੀ? ਹਾਂਜੀ, ਪਿੰਡ ਵਿੱਚ ਬਸੰਤ ਦਾ ਤਿਉਹਾਰ ਬੜੇ ਜ਼ੋਰ ਸ਼ੋਰ ਨਾਲ ਮਨਾਇਆ ਗਿਆ ਤੇ ਕਈ ਦਿਨ ਪਹਿਲਾਂ ਹਰ ਪਾਸੇ ਔਰਤਾਂ ਮਰਦ ਰੰਗ ਬਿਰੰਗੀਆਂ ਡੋਰਾਂ ਵੱਟਦੇ ਨਜ਼ਰ ਆਉਂਦੇ ਨੇ। ਤਾਂ ਬਸੰਤ ਵਾਲੇ ਦਿਨ ਆਸਮਾਨ ਦਾ ਚੱਪਾ ਚੱਪਾ ਵੰਨ ਸੁਵੰਨੇ ਰੰਗਾਂ ਦੀਆਂ ਗੁੱਡੀਆਂ ਨਾਲ ਭਰਿਆ ਗਿਆ ਤੇ ਜਦੋਂ ਕਿਸੇ ਦੀ ਪਤੰਗ ਕੱਟੀ ਜਾਂਦੀ ਹੈ ਤਾਂ ਹਰ ਪਾਸੇ ਬੋ ਕਾਟਾ ਦਾ ਸ਼ੋਰ ਮੱਚ ਜਾਂਦਾ, ਠੀਕ ਹੈ। ਤੇ ਜੇਤੂ ਪਾਰਟੀ ਵੱਲੋਂ ਢੋਲ 'ਤੇ ਕਈ ਤਰ੍ਹਾਂ ਦੇ ਵਾਜੇ ਵਜਾਏ ਜਾਂਦੇ ਨੇ। ਕਿਧਰੇ ਕਿਧਰੇ ਵੱਡੀ ਉਮਰ ਦੇ ਆਦਮੀਆਂ ਦੀਆਂ ਗੁੱਡੀਆਂ ਗੁੱਡੀਆਂ ਉਡਾ ਰਹੇ ਨੇ ਤੇ ਔਰ ਕੁੜੀਆਂ ਤੇ ਔਰਤਾਂ ਘਰੇ ਖਾਣਾ ਪਕਾ ਪਕਾ ਕੇ ਮਰਦਾਂ ਤੇ ਮੁੰਡਿਆਂ ਤੇ ਮਰਦਾਂ ਨੂੰ ਭੇਜ ਰਹੀਆਂ ਨੇ। ਸਲੀਮ ਨੇ ਵੀ ਹਵੇਲੀ ਦੇ ਲੋਕਾਂ ਨਾਲ ਇੱਕ ਦੋ ਗੁੱਡੀਆਂ ਉਡਾਈਆਂ ਤੇ ਨਜ਼ਮਾ ਤੇ ਸਲਮਾ ਨਾਲ ਛੋਟੇ ਛੋਟੇ ਗੁੱਡੀਆਂ ਉਡਾ ਕੇ ਬਹੁਤ ਹਸਾਇਆ। ਨਜਮਾ ਤੇ ਸਲਮਾ ਜਰੀਨਾ ਦੀਆਂ ਧੀਆਂ ਸੀ ਤੇ ਚੌਧਰੀ ਦੀ ਉਹ ਜਿਹੜੀ ਕਿ ਥਰਡ ਵਾਈਫ ਸੀ, ਠੀਕ ਹੈ। ਤੇ ਪਹਿਲਾਂ ਦੋ ਧੀਆਂ ਸੀ, ਫਿਰ ਉਹਨੇ ਜਿਹੜੇ ਕਿ ਲੜਕੇ ਨੂੰ ਜਨਮ ਦਿੱਤਾ ਸੀ। ਅੱਗੇ ਸੀ, ਹਾਂਜੀ, ਦੋ ਹਜ਼ਾਰ ਬਾਈ ਦੇ ਵਿੱਚ ਆਇਆ ਹੋਇਆ, ਟਾਂਗੇ ਵਾਲਾ ਕਿਸ ਕਿਸ ਦਾ ਦੋਹੜਾ ਗਾਉਂਦਾ ਤੇ ਉਸ ਦੇ ਦੋਹੜੇ ਦੀ ਪਹਿਲੀ ਸਤਰ ਜਾਂ ਮੁੱਢਲੇ ਸਤਰਾਂ ਕੀ ਸੀ? ਤਾਂ ਟਾਂਗੇ ਵਾਲਾ ਸੁਲਤਾਨ ਬਾਹੂ ਦਾ ਦੋਹੜਾ ਪੜ੍ਹਦਾ ਤੇ ਪਹਿਲੀ ਸਤਰ ਸੀ, ਅਲਫ ਅੱਲਾ ਚੰਬੇ ਦੀ ਬੂਟੀ ਮਨ ਮੇਰੇ ਵਿੱਚ ਲਾਈ ਹੂ। ਤੇ ਦੋ ਹਜ਼ਾਰ ਇੱਕੀ ਦੇ ਵਿੱਚ ਆਇਆ ਹੋਇਆ, ਹੱਕ ਨਵਾਜ਼ ਕੌਣ ਸੀ? ਹੱਕ ਨਵਾਜ਼ ਚੌਧਰੀ ਸਾਹਿਬ ਦਾ ਸਾਈਸ ਸੀ ਤੇ ਉਹ ਡਾਕਟਰ ਸਲੀਮ ਦੇ ਕਹਿਣ ਤੇ ਉਹ ਲਈ ਚਾਹ ਬਣਾ ਕੇ ਲਿਆਂਦਾ ਸੀ ਤੇ ਫਿਰ ਉਹਨੂੰ ਖਬਰ ਦਿੰਦਾ ਕਿ ਸਾਹਿਬ ਨੇ ਡਾਕਟਰ ਸਲੀਮ ਨੂੰ ਛੇਤੀ ਛੇਤੀ ਜਰੀਨਾ ਕੋਲ ਬੁਲਾਇਆ।
ਹੁਣ ਇਹਦੇ ਆਪਾਂ ਬਾਕੀ ਕੁਐਸਚਨ ਦੇਖਦੇ ਹਾਂ। ਹਾਂਜੀ, ਜਿਹੜੇ ਪਹਿਲਾਂ ਪ੍ਰੀਵੀਅਸ ਐਗਜ਼ਾਮ 'ਚ ਆਏ ਹੋਏ ਸੀ, ਮੈਂ ਤੁਹਾਨੂੰ ਦੱਸਤੇ। ਹਾਂਜੀ, ਸੈਕਿੰਡ ਕਲਾਸ ਵਿੱਚ ਕਿਹੋ ਜਿਹਾ ਬੰਦਾ ਸਫ ਸਫ਼ਰ ਕਰ ਰਿਹਾ ਸੀ ਜਿਸ ਨੂੰ ਦੇਖ ਕੇ ਡਾਕਟਰ ਸਲੀਮ ਨੇ ਨਫ਼ਰਤ ਨਾਲ ਮੂੰਹ ਦੂਜੇ ਪਾਸੇ ਕੀਤਾ? ਤਾਂ ਪੱਕੀ ਉਮਰ ਦਾ ਬੰਦਾ ਸਫ਼ਰ ਕਰ ਰਿਹਾ ਸੀ ਅਤੇ ਉਹ ਕੱਪੜੇ ਮੋਟੇ ਖੱਦਰ ਦੇ ਮੈਲੇ ਸੀ ਅਤੇ ਉਹਦੇ ਇੱਕ ਹੱਥ ਵਿੱਚ ਮੈਲੀ ਜਿਹੀ ਗੱਠੜੀ ਸੀ ਅਤੇ ਦੂਜੇ ਹੱਕ ਹੱਥ ਦੇ ਵਿੱਚ ਹੁੱਕਾ ਸੀ। ਮਰੀਦਪੁਰ ਸਟੇਸ਼ਨ ਉੱਤੇ ਪਹੁੰਚਣ ਸਮੇਂ ਡਾਕਟਰ ਸਲੀਮ ਨੇ ਕਿਹੋ ਜਿਹੇ ਕੱਪੜੇ ਪਾਏ ਹੋਏ ਸੀ? ਅਤੇ ਗੂੜ੍ਹੇ ਨੀਲੇ ਰੰਗ ਦਾ ਕੋਟ ਪਾਇਆ ਸੀ। ਮਰੀਦਪੁਰ ਦੇ ਵਿੱਚ ਹੀ ਜਿਹੜੀ ਕਿ ਜਰੀਨਾ ਸੀ, ਠੀਕ ਹੈ, ਜਰੀਨੇ ਦਾ ਮੈਰਿਜ ਹੋਈ ਹੋਈ ਸੀ ਚੌਧਰੀ ਦੇ ਨਾਲ, ਅਤੇ ਜਿਹਨੂੰ ਕੋਈ ਵੱਟ ਨਹੀਂ ਸੀ ਅਤੇ ਉਹਦੇ ਫੁੱਲਾਂ ਵਾਲੇ ਰੰਗ ਦਾ ਟਾਈ ਨਾਲ ਸੋਨੇ ਦਾ ਪਿੰਨ ਲੱਗਿਆ ਹੋਇਆ ਸੀ ਅਤੇ ਜੇਬ ਦੀ ਕੋਟ ਦੀ ਜੇਬ ਦੇ ਵਿੱਚ ਉਹਦੇ ਰੰਗ ਦਾ ਰੁਮਾਲ ਸੀ ਉਸੇ ਰੰਗ ਦਾ। ਡਾਕਟਰ ਸਲੀਮ ਨੂੰ ਸਟੇਸ਼ਨ ਤੋਂ ਲੈਣ ਕੌਣ ਲਿਆ ਸੀ? ਚੌਧਰੀ ਜ਼ਫਰੁੱਲਾ ਨੇ ਆਪਣੇ ਮੁਨਸ਼ੀ ਖੈਰਦੀਨ ਨੂੰ ਭੇਜਿਆ ਸੀ। ਚੌਧਰੀ ਸਾਹਿਬ ਨੇ ਜਰੀਨਾ ਦੀ ਦੇਖਭਾਲ ਲਈ ਲਾਹੌਰ ਤੋਂ ਕਿਸੇ ਡਾਕਟਰ ਜਾਂ ਲੇਡੀ ਡਾਕਟਰ ਦਾ ਪ੍ਰਬੰਧ ਕਿਉਂ ਨਹੀਂ ਸੀ ਕੀਤਾ? ਚੌਧਰੀ ਸਾਹਿਬ ਨੂੰ ਜਰੀਨਾ ਦੀ ਦੇਖਭਾਲ ਲਈ ਲਾਹੌਰ ਤੋਂ ਕੋਈ ਕੋਈ ਲੇਡੀ ਡਾਕਟਰ ਨਹੀਂ ਸੀ ਮਿਲੀ ਅਤੇ ਉਹਨਾਂ ਉੱਥੋਂ ਕਿਸੇ ਡਾਕਟਰ ਦਾ ਪ੍ਰਬੰਧ ਇਸ ਲਈ ਨਹੀਂ ਨਹੀਂ ਕੀਤਾ ਸੀ ਕਿਉਂਕਿ ਉਹਨਾਂ ਦੇ ਘਰ ਬਹੁਤ ਘਰ ਬਹੁਤ ਸਖਤ ਪਰਦਾ ਸੀ ਅਤੇ ਚੌਧਰੀ ਸਾਹਿਬ ਜਰੀਨਾ ਦੀ ਦੇਖਭਾਲ ਦੀ ਜ਼ਿੰਮੇਵਾਰੀ ਕਿਸੇ ਡਾਕਟਰ ਨੂੰ ਸੌਂਪਣੀ ਚਾਹੁੰਦੇ ਸੀ ਜਿਸ ਦੀ ਉਸ ਸਾਰੇ ਇਲਾਕੇ ਦੇ ਵਿੱਚ ਕੋਈ ਜਾਣ ਪਛਾਣ ਨਾ ਹੋਵੇ। ਸਟੇਸ਼ਨ ਤੋਂ ਡਾਕਟਰ ਸਲੀਮ ਨੂੰ ਲੈਣ ਵਾਲੇ ਮੁਨਸ਼ੀ ਖੈਰਦੀਨ ਸ਼ਕਲ ਕਿਹੋ ਜਿਹੀ ਸੀ? ਠੀਕ ਹੈ, ਉਹਨੇ ਕਾਲੀ ਅਚਕਨ ਪਾਈ ਹੋਈ ਸੀ ਅਤੇ ਉਹਦੇ ਸਿਰ ਉੱਤੇ ਜਿਨਾਹ ਕੈਪ ਸੀ ਉਹਦੇ ਜਿਸ ਦੇ ਪਾਸਿਆਂ ਤੋਂ ਕਾਲੇ ਚਿੱਟੇ ਵਾਲ ਦਿਸ ਰਹੇ ਸੀ ਅਤੇ ਨੈਣ ਨਕਸ਼ ਮੋਟੇ ਸੀ। ਸੁਨਹਿਰੀ ਐਨਕ ਸੁਨਹਿਰੀ ਫਰੇਮ ਵਾਲੀ ਸੀ, ਚਿਹਰੇ ਉੱਤੇ ਸੰਜੀਦਗੀ ਸੀ, ਵਡੇਰੀ ਉਮਰ ਸੀ, ਸ਼ਰੀਫ ਜਿਹਾ ਲੱਗਦਾ ਸੀ। ਸਲੀਮ ਉਹਨੂੰ ਦੇਖ ਕੇ ਹੈਰਾਨ ਹੋਇਆ ਸੋਚ ਰਿਹਾ ਸੀ ਕਿ ਪਾਕਿਸਤਾਨ ਦੇ ਪਿੰਡਾਂ ਵਿੱਚ ਅਜਿਹੇ ਸੁਲਝੇ ਹੋਏ ਲੋਕ ਵੀ ਰਹਿੰਦੇ ਨੇ। ਚੌਧਰੀ ਜ਼ਫਰੁੱਲਾ ਦੇ ਕਿੰਨੀਆਂ ਸ਼ਾਦੀਆਂ ਹੋਈਆਂ ਸੀ, ਜਿਹੜਾ ਕਿ ਜਰੀਨਾ ਦਾ ਪਤੀ ਸੀ? ਤਿੰਨ ਸ਼ਾਦੀਆਂ ਹੋ ਗਈਆਂ ਸੀ ਉਹਦੀਆਂ ਅਤੇ ਇਹ ਸ਼ਾਦੀਆਂ ਉਹਨਾਂ ਨੇ ਪੁੱਤਰ ਦੀ ਪ੍ਰਾਪਤੀ ਲਈ ਕਰੀਆਂ ਸੀ। ਪਹਿਲੀ ਪਤਨੀ ਨੇ ਦੋ ਧੀਆਂ ਨੂੰ ਜਨਮ ਦਿੱਤਾ। ਦੂਜੀ ਦੇ ਜਣੇਪੇ ਸਮੇਂ ਬੱਚੇ ਦੇ ਪੇਟ ਦੇ ਵਿੱਚ ਮੌਤ ਹੋਣ ਕਰਕੇ ਦਾਈ ਦੇ ਕਹਿਣ ਦੇ ਅਨੁਸਾਰ ਉਹ ਕਿਸੇ ਬੱਚੇ ਨੂੰ ਜਨਮ ਦੇਣ ਦੇ ਅਯੋਗ ਹੋ ਗਈ ਸੀ ਅਤੇ ਜਿਹਦੇ ਕਰਕੇ ਉਹ ਪਾਗਲ ਹੋ ਗਈ ਸੀ। ਤੀਜੀ ਪਤਨੀ ਜਰੀਨਾ ਸੀ, ਜਿਹਦੇ ਦੋ ਧੀਆਂ ਮਗਰੋਂ ਇੱਕ ਪੁੱਤਰ ਨੇ ਜਨਮ ਲਿਆ। ਜਰੀਨਾ ਦੇ ਕਿੰਨੇ ਧੀਆਂ ਪੁੱਤਰ ਸੀ? ਦੋ ਧੀਆਂ ਅਤੇ ਇੱਕ ਪੁੱਤਰ। ਨੈਕਸਟ ਹੈਗਾ, ਚੌਧਰੀ ਸਾਹਿਬ ਦੀ ਦੂਜੀ ਪਤਨੀ ਦੀ ਕੀ ਹਾਲਤ ਆ? ਕਾਰ ਵਿੱਚ ਮਰੀਦਪੁਰ ਪਿੰਡ ਵਿੱਚੋਂ ਲੰਘਦਾ ਡਾਕਟਰ ਸਲੀਮ ਨੇ ਗਲੀਆਂ ਤੇ ਬਾਜ਼ਾਰ ਵਿੱਚ ਕੀ ਦੇਖਿਆ? ਛੋਟੇ ਛੋਟੇ ਦੁਕਾਨਾਂ ਦੇ ਸਾਹਮਣੇ ਬੈਂਚਾਂ ਤੇ ਕੁਰਸੀਆਂ ਉੱਤੇ ਬੈਠੇ ਪਿੰਡ ਦੇ ਲੋਕ ਹੁੱਕਾ ਪੀ ਰਹੇ ਨੇ ਅਤੇ ਇੱਕ ਥਾਂ ਬੱਚੇ ਨੰਗੇ ਪੈਰੀਂ ਕੁੜਤੇ ਜਾਂ ਸਵੈਟਰ ਪਾਈ ਗੁੱਲੀ ਡੰਡਾ ਖੇਡ ਰਹੇ ਨੇ। ਦਰੱਖਤ ਹੇਠ ਮੰਜਿਆਂ ਉੱਤੇ ਔਰਤਾਂ ਬੱਚੇ ਲੈ ਕੇ ਬੈਠੀਆਂ ਨੇ, ਆਪਸ ਦੇ ਵਿੱਚ ਗੱਲਾਂ ਕਰ ਰਹੀਆਂ ਨੇ। ਥਾਂ ਥਾਂ ਮਰੀਅਲ ਜਿਹੇ ਕੁੱਤੇ, ਕੂੜੇ ਦੇ ਢੇਰ ਨੂੰ ਫੋਲਦੀਆਂ ਕੁੱਕੜੀਆਂ ਅਤੇ ਗੰਦੇ ਪਾਣੀ ਵਿੱਚ ਤਰਦੀਆਂ ਬੱਤਖਾਂ ਦਿਖਾਈ ਦੇ ਰਹੀਆਂ ਨੇ ਅਤੇ ਸੋਹਣੀ ਤਰ੍ਹਾਂ ਲਿਪੇ ਹੋਏ ਮਕਾਨਾਂ ਵਿੱਚੋਂ ਧੂੰਆਂ ਨਿਕਲ ਰਿਹਾ। ਡਾਕਟਰ ਸਲੀਮ ਨੂੰ ਹਵੇਲੀ ਦੇ ਘਰ ਕਿਹੋ ਜਿਹੇ ਕਮਰੇ ਵਿੱਚ ਠਹਿਰਾਇਆ ਗਿਆ ਸੀ? ਤਾਂ ਉਹਨੂੰ ਹਵੇਲੀ ਦੇ ਮਰਦਾਨੇ ਹਿੱਸੇ ਦੇ ਵਿੱਚ ਠਹਿਰਾਇਆ ਗਿਆ ਸੀ, ਜਿਹੜਾ ਕਮਰਾ ਸਾਫ਼ ਸੁਥਰਾ ਅਤੇ ਚਾਨਣ ਵਾਲਾ ਸੀ ਅਤੇ ਉਹਦੇ ਪਿੱਛੇ ਦੋ ਬਾਰੀਆਂ ਸੀ ਜਿਨ੍ਹਾਂ ਵਿੱਚੋਂ ਹਰੇ ਹਰੇ ਖੇਤ ਅਤੇ ਮੱਧਮ ਸਾਏ ਦਿਸਦੇ ਸੀ। ਨਜ਼ਮਾ ਪਹਿਲੀ ਵਾਰੀ ਡਾਕਟਰ ਸਲੀਮ ਦੇ ਸਾਹਮਣੇ ਤਾਂ ਉਹਨੇ ਕਿਹੋ ਜਿਹੇ ਕੱਪੜੇ ਪਾਏ ਸੀ? ਤਾਂ ਪਿਆਰੀ ਅਤੇ ਸੋਹਣੀ ਜਿਹੀ ਗੁੱਡੀ ਵਾਂਗ ਦਿਖਾਈ ਦੇ ਰਹੀ ਸੀ ਨਜ਼ਮ।
ਹਾਂਜੀ, ਨਜ਼ਮਾ ਜਦੋਂ ਪਹਿਲੀ ਵਾਰ ਡਾਕਟਰ ਸਲੀਮ ਦੇ ਸਾਹਮਣੇ ਆਈ ਤਾਂ ਉਹਨੇ ਕਿਹੋ ਜਿਹੇ ਕੱਪੜੇ ਪਾਏ ਹੋਏ ਸੀ? ਨਜ਼ਮਾ ਪਿਆਰੀ ਤੇ ਸੋਹਣੀ ਜਿਹੀ ਗੁੱਡੀ ਵਾਂਗ ਦਿਖਾਈ ਦੇ ਰਹੀ ਸੀ। ਉਹਦੇ ਨੀਲੇ ਤੇ ਗੁਲਾਬੀ ਰੰਗ ਦੇ ਫੁੱਲਾਂ ਵਾਲੇ ਰੇਸ਼ਮੀ ਕੱਪੜੇ ਤੇ ਸਲਵਾਰ ਤੇ ਕਮੀਜ਼ ਪਾਈ ਹੋਈ ਸੀ। ਤਿੱਖੇ ਤਿੱਖੇ ਨਕਸ਼, ਕਾਲੀਆਂ ਅੱਖਾਂ ਤੇ ਘੁੰਗਰਾਲੇ ਵਾਲ ਬਹੁਤ ਹੀ ਸੋਹਣੇ ਲੱਗਦੇ ਸੀ। ਮਿਰਾਜਦੀਨ ਦੀ ਸ਼ਕਲ ਕਿਹੋ ਜਿਹੀ ਸੀ? ਹਾਂਜੀ, ਮਿਰਾਜਦੀਨ ਪੰਜਾਹ ਪਚਵੰਜਾ ਸਾਲਾਂ ਦਾ ਬੁੱਢਾ ਆਦਮੀ ਸੀ ਤੇ ਉਹਦਾ ਰੰਗ ਸਾਂਵਲਾ ਸੀ ਤੇ ਮੂੰਹ 'ਤੇ ਚੇਚਕ ਦੇ ਦਾਗ ਸੀ, ਅੱਖਾਂ ਵਿੱਚੋਂ।
ਹਾਂਜੀ, ਅੱਗੇ ਕੁਐਸਚਨ ਰੀਡ ਕਰ ਲੈਣੇ ਨੇ, ਇੱਕ ਵਾਰ ਜ਼ਰੂਰ ਰੀਡ ਕਰ ਲਿਓ। ਹਾਂਜੀ, ਜਿਵੇਂ ਸਦੀਕਾ ਕੌਣ ਸੀ, ਇਹ ਵਾਲੇ ਜ਼ਰੂਰ, ਠੀਕ ਹੈ। ਸਦੀਕਾ, ਸਲੀਮਾ ਦੀ ਮਾਂ ਬਾਰੇ ਤੁਸੀਂ ਕੀ ਜਾਣਦੇ ਹੋ? ਸਾਹਿਬਾ ਕੌਣ ਸੀ? ਤੇ ਥਰਟੀ ਟੂ ਨੰਬਰ ਵਾਲਾ, ਠੀਕ ਹੈ, ਥਰਟੀ ਫਾਈਵ ਵਾਲਾ ਤੇ ਥਰਟੀ ਥ੍ਰੀ, ਠੀਕ ਹੈ। ਬੱਚਿਆਂ ਬਾਰੇ ਸੁਣ ਕੇ ਉਹਨੇ ਮਨ ਦੇ ਵਿੱਚ ਕੀ ਜਾਂਦਾ ਤੇ ਜ਼ਰੀਨਾ ਕਿਹੋ ਜਿਹੇ ਪੁੱਤਰ ਦੀ ਮੰਗ ਕਰਦੀ ਆ, ਬਾਪ ਨੇ ਉਹਦੀ ਕਿਵੇਂ ਪਾਲਣਾ ਪੋਸ਼ਣਾ ਕੀਤੀ ਸੀ, ਠੀਕ ਹੈ। ਤੇ ਚੌਧਰੀ ਸਾਹਿਬ ਦੂਜੀ ਪਤਨੀ ਬਾਰੇ ਕੀ ਦੱਸਦਾ ਹੈ, ਠੀਕ ਹੈ। ਮੈਰੀ ਕੌਣ ਸੀ, ਇਹ ਵਾਲੇ ਕੁਐਸਚਨਸ ਇਹੋ ਜਿਹੇ ਜ਼ਰੂਰ ਕਰ ਲੈਣੇ ਨੇ। ਹਵੇਲੀ ਵਿੱਚ ਔਰਤਾਂ ਤੋਂ ਇਲਾਵਾ ਕੌਣ ਹੋਰ ਕੌਣ ਰਹਿੰਦਾ ਸੀ, ਠੀਕ ਹੈ, ਮਤਲਬ ਕਿ ਉਹਨਾਂ ਦੇ ਘਰ ਵਾਲਿਆਂ ਤੋਂ ਇਲਾਵਾ। ਤੇ ਮੈਰੀ ਕੌਣ ਸੀ? ਪੱਛਮੀ ਮੁਲਕ ਦੀਆਂ ਕੁੜੀਆਂ ਬਾਰੇ ਲੇਖਕ ਕੀ ਕਹਿੰਦਾ? ਜ਼ਰੀਨਾ ਦੀ ਮਾਂ ਦੀ ਮੌਤ ਕਿਵੇਂ ਹੋਈ? ਠੀਕ ਹੈ, ਅਗਲਾ ਵੀ। ਜ਼ਰੀਨਾ ਦੇ ਜਵਾਨ ਹੋਣ 'ਤੇ ਬਾਪ ਨੇ ਕੀ ਸਮਝਾਇਆ ਤੇ ਕੀ ਖਿਆਲ ਕਰਦੀ ਆ ਉਹ, ਠੀਕ ਹੈ। ਤੇ ਉਮਰ ਵਾਲਾ ਤਾਂ ਪਤਾ ਹੀ ਹੈ ਤੁਹਾਨੂੰ। ਚੌਧਰੀ ਬਰਕਤ ਰਸੂਲ ਕੌਣ ਸੀ? ਚੌਧਰੀ ਬਰਕਤ ਰਸੂਲ ਸੀ ਜਿਹੜੇ ਕਿ ਜ਼ਰੀਨਾ ਦਾ ਫਾਦਰ, ਤੇ ਉਹ ਵਿਆਹ ਲਈ ਇਸ ਲਈ ਮੰਨ ਗਿਆ ਸੀ, ਉਹਨੂੰ ਐਂ ਲੱਗਦਾ ਸੀ ਵੀ ਇਹਦੇ ਨਾਲ ਉਹਦੀ ਧੀ ਖੁਸ਼ ਰਹੂਗੀ ਕਿਉਂਕਿ ਉਹ ਬਹੁਤ ਅਮੀਰ ਆ, ਉਹਦੇ ਕੋਲ ਬਹੁਤ ਜ਼ਮੀਨਾਂ ਅਤੇ ਜਗੀਰਾਂ ਨੇ। ਫਿਫਟੀ ਸਿਕਸ ਇਹ ਹੋ ਗਿਆ। ਕਮਜ਼ੋਰ ਕਿਉਂ ਹੋ ਗਈ ਸੀ? ਕਿਉਂਕਿ ਉਹ ਸੋਚਦੀ ਸੀ ਵੀ ਜੇ ਕੁੜੀ ਹੋ ਗਈ ਤਾਂ ਉਹਦਾ ਜੀਵਨ ਨਰਕ ਬਣ ਜਾਊਗਾ। ਫਜ਼ਲੂ ਕੌਣ ਸੀ ਤੇ ਅਬਦੁੱਲਾ ਕੌਣ ਸੀ, ਠੀਕ ਹੈ। ਤੇ ਇਮਾਮ ਬਖਸ਼ ਕੌਣ ਸੀ? ਮਾਰਗਰੇਟ ਕੌਣ ਸੀ? ਬਸੰਤ ਦਾ ਤਿਉਹਾਰ ਇਹ ਤਾਂ ਹੋ ਗਿਆ। ਕਿਹੜੇ ਕਿਹੜੇ ਰੁਕੇ ਰੁਕਾਵਟਾਂ ਸੀ?
ਕੀ ਕੀ ਯਾਦ ਆਇਆ ਉਹਨੂੰ ਕਿੱਕਰਾਂ ਵਾਲੇ ਬਾਬੇ ਕੋਲ ਜਦੋਂ ਟਾਂਗੇ ਵਿੱਚ ਬੈਠ ਕੇ ਜਾ ਰਹੇ ਸੀ ਸਲੀਮ ਨੂੰ? ਥਰਟੀ ਫਾਈਵ ਸੈਵਨਟੀ ਫਾਈਵ ਵਾਲਾ ਹੋ ਗਿਆ ਆਪਣਾ। ਹਾਂਜੀ, ਪੜ੍ਹਾਈ ਬਾਰੇ ਕੀ ਦੱਸਦਾ ਉਹ? ਨਰਸ ਜੋਜ਼ਫਿਨ ਕੌਣ ਸੀ? ਨੁਸਰਤ ਕੌਣ ਸੀ? ਏਟੀ ਥ੍ਰੀ ਵਾਲਾ ਵੀ ਨਾਲੇ। ਹਾਂਜੀ, ਹੱਕ ਨਵਾਜ਼ ਕੌਣ ਸੀ? ਆਪਰੇਸ਼ਨ ਕਰਨ ਲਈ ਕੀ ਕੀਤਾ? ਹਾਂਜੀ, ਏਟੀ ਏਟ ਵਾਲਾ ਵੀ ਪਹਿਲਾਂ ਪ੍ਰੀਵੀਅਸ ਐਗਜ਼ਾਮ 'ਚ ਆਇਆ ਹੋਇਆ ਦੋ ਹਜ਼ਾਰ ਇੱਕੀ 'ਚ। ਏਟੀ ਨਾਈਨ ਕੀ ਸੋਚ ਰਿਹਾ ਸੀ ਉਹ ਤੇ ਕੀ ਗਵਾਇਆ ਤੇ ਕੀ ਲੱਭਿਆ? ਤੇ ਉਹ ਕਿੱਥੇ ਜਾ ਰਿਹਾ ਸੀ ਹੁਣ? ਠੀਕ ਹੈ, thanks.